ਬਦਲਾ? ਬਦਲਾ ਤੇ ਮੈਂ ਵੀ ਉਹਦੇ ਕੋਲੋਂ ਬੜੇ ਚਿਰ ਦਾ ਲੈਣਾ ਚਾਹੁੰਦੀ ਪਈ ਹਾਂ। ਕਿਵੇਂ ਉਹਨੇ ਮੇਰਾ ਗੁੱਟ ਫੜਿਆ ਸੀ, ਮੈਂ ਭੁੱਲੀ ਨਹੀਂ।
ਭਾਬੀ ਜੀ, ਤੁਸੀਂ ਇੱਥੇ ਬੈਠੇ ਜੇ, ਮੈਂ ਤੇ ਤੁਹਾਨੂੰ ਸਾਰਾ ਲੱਭਣ ਦੀ ਸੀਗੀ ਥੱਲੇ।
ਆ ਕੇ
ਮੇਰੀ ਗੱਲ ਸੁਣੋ, ਨਾ ਰੋਵੋ ਤੁਸੀਂ।
ਕਿਰਨ, ਰੋਣਾ ਵੀ ਸੱਚਾ। ਇਹੋ ਜਿਹੀ ਜ਼ਿੰਦਗੀ ਨਾਲੋਂ ਨਾ ਰੱਬ ਮੈਨੂੰ ਚੁੱਕ ਹੀ ਲਵੇ ਤੇ ਚੰਗਾ, ਮੈਨੂੰ ਮੌਤ ਹੀ ਆ ਜਾਵੇ।
ਇਹ ਕਿਹੋ ਜਿਹੀ ਗੱਲ ਕਰਨ ਦੇ ਜੇ ਤੁਸੀਂ?
ਕਿਹੋ ਜਿਹੀ ਗੱਲ? ਜਿੰਨਾ ਪਿੱਛੇ ਮੈਂ ਜਿੰਦੀ ਸੀ ਨਾ, ਅੱਜ ਉਹੀ ਮੇਰਾ ਦੁਸ਼ਮਣ ਬਣਿਆ ਹੋਇਆ ਵਾ। ਕੀ ਕਰਾਂ, ਜੇ ਔਲਾਦ ਹੀ ਨਹੀਂ ਸਮਝਦੀ ਪਈ ਤੇ ਮੇਰੇ ਜੀਣ ਦਾ ਕੀ ਹੱਕ ਵਾ? ਅੰਨਾ ਪਿੱਛੇ ਜਿੰਦੀ ਪਈ ਸੀ ਨਾ, ਤੇ ਅੰਨਾ ਪਿੱਛੇ ਮੈਂ ਆਈ ਹਾਂ। ਕਿਰਨ, ਕਸੂਰ ਮੇਰੇ ਬੱਚਿਆਂ ਦਾ ਨਹੀਂ, ਕਸੂਰ ਮੇਰਾ ਵਾ। ਕੋਈ ਗੱਲ ਹੋਣੀ ਘਰ ਦੇ ਵਿੱਚ, ਮੈਂ ਬੈਗ ਚੁੱਕ ਕੇ ਪੇਕੇ ਚਲੇ ਜਾਣਾ, ਪਰ ਪੇਕੇ ਜਾਣ ਤੇ ਪੁੱਤਰ ਮੇਰਾ ਦਿਲ ਨਹੀਂ ਕਰਦਾ ਸੀ। ਇੰਨੇ ਇੰਨੇ ਮੇਰੇ ਤੇ ਜ਼ੁਲਮ ਕਰਦੇ ਸੀ ਨਾ, ਤੇ ਮੈਨੂੰ ਜਾਣਾ ਪੈਂਦਾ ਸੀ। ਜਿਹੜਾ ਅਰਜੁਨ ਹੈ ਨਾ, ਉਹ ਤੇ ਫਿਰ ਵੀ ਮੇਰੀ ਖਿੱਚ ਕਰਦਾ ਵਾ, ਉਹ ਮੈਨੂੰ ਥੋੜ੍ਹਾ ਬਹੁਤਾ ਮਿਲਣ ਵੀ ਆ ਜਾਂਦਾ ਸੀ। ਤੇ ਜਿਹੜਾ ਅਜੇ ਹੈ ਨਾ, ਉਹ ਰਿਹਾ ਦਾਦੀ ਦੇ ਕੋਲ, ਦਾਦੀ ਦੀ ਪਰਵਰਿਸ਼ ਦੇ ਵਿੱਚ। ਉਹਨਾਂ ਨੇ ਤਾਂ ਕਦੀ ਮਿਲਣ ਹੀ ਨਹੀਂ ਦਿੱਤਾ ਸੀ ਮੈਨੂੰ, ਤੇ ਉਹਨੂੰ ਕੀ ਪਤਾ ਹੋਵੇ ਕਿ ਮਾਂ ਚੀਜ਼ ਕੀ ਹੈ। ਤੇ ਐਸ ਕਰਕੇ ਉਹ ਥੋੜ੍ਹਾ ਨਾ ਵਿਗੜ ਗਿਆ ਲੱਗਦਾ ਵਾ। ਕੋਈ ਨਹੀਂ, ਹੋ ਜਾਏਗਾ ਉਹ ਵੀ ਸਹੀ। ਪੁੱਤਰ, ਸਾਡੀ ਲੜਾਈ ਦੇ ਵਿੱਚ ਨਾ ਸਾਡੇ ਬੱਚੇ ਪਿਸ ਗਏ।
ਭਾਬੀ ਜੀ, ਤੁਸੀਂ ਇਹ ਸਾਰੀਆਂ ਚੀਜ਼ਾਂ ਦਾ ਕਸੂਰਵਾਰ ਆਪਣੇ ਆਪ ਨੂੰ ਕਿਉਂ ਠਹਿਰਾਉਂਦੇ ਜੇ? ਤੁਹਾਡਾ ਇਹ 'ਚ ਕੋਈ ਕਸੂਰ ਨਹੀਂ। ਹੋ ਸਕਦਾ ਵਾ ਉਦੋਂ ਸਮਾਂ ਹੀ ਇਸ ਤਰ੍ਹਾਂ ਦਾ ਰਿਹਾ ਹੋਵੇ ਕਿ ਤੁਹਾਨੂੰ ਇਹ ਸਟੈਪ ਚੁੱਕਣਾ ਪਿਆ ਹੋਵੇ। ਨਹੀਂ ਤੇ ਕਿਹੜੀ ਮਾਂ ਚਾਹੁੰਦੀ ਆ ਕਿ ਆਪਣੇ ਬੱਚੇ ਛੱਡ ਕੇ ਉਹ ਪੇਕੇ ਚਲ ਜੇ? ਬੱਚਿਆਂ ਦੇ ਵਿੱਚ ਤੇ ਵੈਸੇ ਹੀ ਮਾਂ ਦੀ ਜਾਨ ਵੱਸਦੀ ਹੈ, ਬੱਚਿਆਂ ਤੋਂ ਬਿਨਾਂ ਤੇ ਮਾਂ ਰਹਿ ਹੀ ਨਹੀਂ ਸਕਦੀ। ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ। ਅੱਜ ਅਜੇ ਇਸ ਤਰ੍ਹਾਂ ਦਾ ਵਾ, ਇੱਕ ਟਾਈਮ ਇਸ ਤਰ੍ਹਾਂ ਦਾ ਵੀ ਆਊਗਾ ਜਦੋਂ ਇਹ ਤੁਹਾਨੂੰ ਸਮਝੂਗਾ, ਜਦੋਂ ਇਹਨੂੰ ਇਹ ਪਤਾ ਲੱਗੇਗਾ ਕਿ ਦਾਦੀ ਗਲਤ ਸੀ ਤੇ ਮੇਰੀ ਮਾਂ ਸਹੀ ਸੀ। ਮੇਰੀ ਮਾਂ ਤੇ ਕਿੰਨੇ ਜ਼ੁਲਮ ਹੁੰਦੇ ਇਹਨੇ ਕਦੀ ਨਹੀਂ ਵੇਖੇ। ਜਦੋਂ ਜਿਸ ਦਿਨ ਇਹਨੇ ਵੇਖ ਲਏ ਨਾ, ਉਦੋਂ ਇਹਨੂੰ ਆਪੇ ਸਮਝ ਲੱਗ ਜਾਣੀ ਕਿ ਮੇਰੀ ਮਾਂ ਨੇ ਕੀ ਕੁਛ ਸਹਿਆ, ਫਿਰ ਵੀ ਉਹ ਇਸ ਘਰ ਦੇ ਵਿੱਚ ਆਈ ਸਿਰਫ ਆਪਣੇ ਬੱਚਿਆਂ ਦੇ ਲਈ।
ਕਿਰਨ ਪੁੱਤਰ, ਤੂੰ ਮੈਨੂੰ ਗਲਤ ਨਾ ਸਮਝੀ, ਮੇਰੀ ਨਾ ਇੱਕ ਧਿਆਨ ਨਾਲ ਗੱਲ ਸੁਣ। ਤੂੰ ਤੇ ਗੋਲਡੀ ਨੂੰ ਲੈ ਕੇ ਨਾ ਤੇ ਆਪਣੀ ਸੱਸ ਨੂੰ ਲੈ ਕੇ ਇਹ ਘਰੋਂ ਚਲੀ ਜਾ।
ਤੇਰੇ ਵਾਸਤੇ ਨਾ ਬਹੁਤ ਵਧੀਆ ਹੋਏਗਾ ਪੁੱਤਰ। ਮੈਂ ਪਤਾ ਕੀ ਚਾਹੁੰਦੀ ਹਾਂ, ਵੱਡੇ ਹੋਣ ਦੇ ਨਾਤੇ ਜੋ ਮੇਰੇ ਨਾਲ ਇਹ ਹਾਲ ਹੋਇਆ ਨਾ, ਉਹ ਤੇਰੇ ਨਾਲ ਨਾ ਹੋਵੇ। ਪੂਜਾ ਤੇ ਸਹਿੰਦੀ ਹੀ ਪਈ ਹੈ, ਸਾਨੂੰ ਦੋਨਾਂ ਨੂੰ ਆਦਤ ਪੈ ਗਈ ਪੁੱਤਰ, ਕੁੱਟ ਖਾਣ ਦੀ, ਛਿੱਤਰ ਖਾਣ ਦੀ, ਸਾਰੀਆਂ ਆਦਤਾਂ ਪੈ ਗਈਆਂ। ਤੇ ਤੂੰ ਹੁਣ ਦੇਖ ਵੀ ਲਿਆ ਵਾ, ਆਪਣੀ ਅੱਖੀਂ ਸਭ ਕੁਝ ਵੇਖ ਲਿਆ। ਦੇ ਪੁੱਤਰ, ਕੱਲ੍ਹ ਨੂੰ ਤੇਰੀ ਫੈਮਿਲੀ ਵੀ ਵਧਣੀ ਹੈ। ਜਿਸ ਤਰ੍ਹਾਂ ਮੇਰੇ ਬੱਚਿਆਂ ਦੇ ਮਨ 'ਚ ਜ਼ਹਿਰ ਭਰਿਆ ਨਾ ਉਹਨਾਂ ਨੇ, ਤੇ ਕਿਤੇ ਤੇਰੇ ਬੱਚਿਆਂ ਦੇ ਮਨ 'ਚ ਨਾ ਜ਼ਹਿਰ ਭਰ ਦੇਣ ਕਿ ਅੱਜ ਜਿਸ ਤਰ੍ਹਾਂ ਮੈਂ ਰੋਣੀ ਪਈ ਆ ਨਾ, ਤੇ ਕੱਲ੍ਹ ਨੂੰ ਪੁੱਤਰ ਤੂੰ ਨਾ ਰੋਵੇਂ। ਤੇ ਐਸ ਕਰਕੇ ਸੋਚ ਲੈ, ਹੁਣੇ ਹੀ ਸੋਚ ਲੈ। ਸਾਡੀਆਂ ਜ਼ੁਬਾਨਾਂ ਤੇ ਇਹਨਾਂ ਨੇ ਕਰਤੀਆਂ ਸੀ ਸ਼ੁਰੂ ਤੋਂ ਬੰਦ, ਅਸੀਂ ਬੋਲੇ ਹੀ ਨਹੀਂ ਕੁਛ। ਤੇ ਤੂੰ ਸਮਝ ਆ ਮੇਰਾ ਪੁੱਤ, ਮੈਂ ਨਹੀਂ ਚਾਹੁੰਦੀ ਕਿ ਤੇਰੇ ਨਾਲ ਵੀ ਇਹ ਹਾਲ ਹੋਵੇ। ਅੱਗੋਂ ਤੂੰ ਸਮਝਦਾਰ ਹੈ।
ਭਾਬੀ ਜੀ, ਇਹ ਕਿਹੋ ਜਿਹੀਆਂ ਗੱਲਾਂ ਕਰਨ ਦੇ ਜੇ ਤੁਸੀਂ? ਇਹ ਕੋਈ ਹੱਲ ਨਹੀਂ ਆ ਕਿ ਮੈਂ ਇਸ ਘਰ ਦੇ ਵਿੱਚੋਂ ਬਾਹਰ ਚਲ ਜਾਵਾਂ। ਕੀ ਗਰੰਟੀ ਆ? ਤੁਹਾਨੂੰ ਇਹਨਾਂ ਸਭ ਦੀਆਂ ਆਦਤਾਂ ਦਾ ਪਤਾ ਵਾ ਨਾ? ਤੁਹਾਨੂੰ ਕੀ ਲੱਗਦਾ ਇਹ ਜੇ ਘਰੋਂ ਬਾਹਰ ਚਲ ਗਏ ਤੇ ਦੁਬਾਰਾ ਵਾਪਸ ਘਰ 'ਚ ਪੈਰ ਨਹੀਂ ਪਾਣਗੇ? ਕਦੀ ਵੀ ਨਹੀਂ। ਇਸ ਕਰਕੇ ਮੈਂ ਇੱਥੇ ਰਹਿ ਕੇ ਇਹਨਾਂ ਸਾਰਿਆਂ ਨੂੰ ਅਹਿਸਾਸ ਦਿਵਾਵਾਂਗੀ ਕਿ ਇਹ ਜੋ ਕੁਛ ਕਰਨ ਦੇ ਆ ਨਾ, ਇਹ ਗਲਤ ਆ।
ਪੁੱਤਰ, ਤੂੰ ਜਿਹੜਾ ਫੈਸਲਾ ਲਿੱਤਾ ਨਾ, ਉਹ ਕੰਡਿਆਂ ਦੇ ਚੱਲਣ ਦੇ ਸਮਾਨ ਹੈ।
ਭਾਬੀ ਜੀ, ਮੈਨੂੰ ਸਭ ਕੁਝ ਮਨਜ਼ੂਰ ਆ, ਭਾਵੇਂ ਕੰਡਿਆਂ ਦੇ ਚੱਲਣ ਦੇ ਸਮਾਨ ਹੀ ਹੋਵੇ। ਮੈਂ ਤੁਹਾਡੇ ਤੇ ਜ਼ੁਲਮ ਹੁੰਦਾ ਵੇਖ ਕੇ ਆਪਣੇ ਸੁੱਖ ਦੇ ਲਈ ਇਸ ਘਰ ਦੇ ਵਿੱਚੋਂ ਚਲ ਜਾਵਾਂ, ਕਿੰਨੀ ਕੁ ਵਧੀਆ ਗੱਲ ਆ। ਮੇਰੇ ਮਾਪਿਓ ਨੇ ਮੈਨੂੰ ਇਦਾਂ ਦੀ ਬਿਲਕੁਲ ਸਿੱਖਿਆ ਨਹੀਂ ਦਿੱਤੀ ਕਿ ਜ਼ੁਲਮ ਹੁੰਦਾ ਵੇਖ ਕੇ ਚੁੱਪ ਕਰ ਜਾਓ। ਮੈਂ ਇੰਨੀ ਮਤਲਬੀ ਨਹੀਂ, ਕੋਈ ਗੱਲ ਨਹੀਂ। ਇਹ ਸਾਰੇ ਜਾਣੇ ਹਜੇ ਤੱਕ ਪੁਰਾਣੇ ਜ਼ਮਾਨੇ ਦੀ ਸੋਚ ਲੈ ਕੇ ਬੈਠੇ ਆ ਕਿ ਉਦੋਂ ਸੱਸਾਂ ਇਸ ਤਰ੍ਹਾਂ ਕਰਦੀਆਂ ਸੀਗੀਆਂ, ਇਸ ਤਰ੍ਹਾਂ ਸ- ਕਰਦੀਆਂ ਸੀਗੀਆਂ। ਅੱਜ ਕੱਲ੍ਹ ਇਸ ਤਰ੍ਹਾਂ ਨਹੀਂ ਹੁੰਦਾ। ਨਾ ਕੋਈ ਕੁੜੀ ਇੰਨਾ ਸਹਿੰਦੀ ਆ ਤੇ ਨਾ ਕੋਈ ਸੱਸ ਇਸ ਤਰ੍ਹਾਂ ਕਰਦੀ ਆ। ਇੱਕ ਦਿਨ ਮੈਂ ਇਹਨਾਂ ਸਾਰਿਆਂ ਨੂੰ ਇਹ ਯਕੀਨ ਦਿਵਾ ਕੇ ਰਵਾਂਗੀ ਕਿ ਤੁਸੀਂ ਜੋ ਕੁਛ ਕੀਤਾ ਗਲਤ ਕੀਤਾ। ਇੱਕ ਦਿਨ ਟਾਈਮ ਸਾਡੀਆਂ ਨੂੰਹਾਂ ਦਾ ਵੀ ਆਊਗਾ। ਮੈਂ ਇਹਨਾਂ ਨੂੰ ਇਹ ਯਕੀਨ ਦਿਵਾ ਕੇ ਰਵਾਂਗੀ, ਇਹਨਾਂ ਨੇ ਜੋ ਕੁਛ ਅੱਜ ਤੱਕ ਕੀਤਾ ਉਹ ਸਾਰਾ ਕੁਛ ਗਲਤ ਸੀ। ਹਰ ਸਾਲ ਤੇ ਕੈਲੰਡਰ ਵੀ ਬਦਲਦਾ ਵਾ, ਤੇ ਕੀ ਇਹਨਾਂ ਦੀ ਸੋਚ ਨਹੀਂ ਬਦਲੇਗੀ? ਜ਼ਰੂਰ ਬਦਲੇਗੀ ਭਾਬੀ ਜੀ, ਆਪਾਂ ਸਾਰੇ ਬਦਲ ਕੇ ਰਵਾਂਗੇ, ਠੀਕ ਆ ਨਾ?
ਠੀਕ ਆ ਪੁੱਤਰ, ਮੈਨੂੰ ਤੇਰੇ ਤੇ ਪੂਰਾ ਵਿਸ਼ਵਾਸ ਹੈ। ਤੂੰ ਤੇ ਸਾਡਾ ਹੌਸਲਾ ਵਧਾਤਾ ਈ।
ਉਹ ਦਾਦੀ, ਸਮਝਾਓ ਉਹਨੂੰ ਜਾ ਕੇ, ਮਾਸਾ ਭੁਰਾ ਅਕਲ ਨਹੀਂ ਉਹਨੂੰ ਬੋਲਣ ਦੀ।
ਬਹਿ ਤਾਂ ਸਹੀ, ਕੀ ਗੱਲ ਕੀ ਹੋਈ ਮੈਨੂੰ ਦੱਸ ਚੰਗੀ ਤਰ੍ਹਾਂ।
ਕਿੰਨੀ ਬਕਵਾਸ ਕਰਦੀ ਅੱਗੋਂ।
ਕੀ ਹੋਇਆ ਕੀ ਹੈ?
ਕਿਰਨ ਦੀ ਗੱਲ ਕਰਦਾ, ਜਿਹੜੀ ਚਾਚੀ ਬਣੀ ਫਿਰਦੀ ਜਿਆਦੀ ਮੇਰੀ। ਅਕਲ ਤੇ ਹੈ ਨਹੀਂ ਉਹਨੂੰ ਬੋਲਣ ਦੀ ਮਾਸਾ।
ਪੁੱਤਰ, ਮੈਨੂੰ ਕਹਿਣਾ, ਉਹਦੀ ਸੱਸ ਨੂੰ ਜਾ ਕੇ ਦੱਸ, ਉਹਨੂੰ ਵੀ ਪਤਾ ਲੱਗੇ ਮੇਰੀ ਨੂੰਹ ਕੀ ਕੁਛ ਕਰਦੀ ਪਈ ਹੈ। ਆਪ ਹੀ ਉਹਦੇ ਮਗਰ ਲੱਗੀ ਹੈ, ਉਹਨੂੰ ਕੁਛ ਕਹਿੰਦੀ ਉਹ ਨਹੀਂ। ਇਹ ਉਹਨੂੰ ਚਾਹੀਦਾ ਨਾ ਫਰਜ਼ ਕਿ ਨਾ ਸਮਝਾਵੇ ਉਹਨੂੰ। ਉਹ ਤੇ ਸਾਡੇ ਨੂੰ ਵੀ ਸਾਡੀ ਵੀ ਬੇਇੱਜ਼ਤੀ ਕਰਾਈ ਜਾਂਦੀ ਉਹਦੇ ਕੋਲੋਂ, ਆਪਣੀ ਤੇ ਕਰਾਂਦੀ ਪਈ ਹੈ, ਸਾਡੀ ਵੀ ਕਰਾਈ ਜਾਂਦੀ ਹੈ ਨਾਲ। ਇਹ ਜਸਵੀਰ ਹੀ ਜਿਹੜੀ ਕਦੀ ਜ਼ਬਾਨ ਨਹੀਂ ਸੀ ਮੇਰੇ ਅੱਗੇ ਖੋਲਦੀ, ਤਾਂ ਹੁਣ ਚੁੱਪ ਹੀ ਨਹੀਂ ਕਰਦੀ, ਉਹਦੇ ਪਿੱਛੇ ਸਾਡੇ ਨਾਲ ਲੜਨ ਲੱਗ ਪਈ ਹੈ।
ਨਾ ਗੱਲ ਤੇ ਮੇਰੀ ਤੇ ਮੇਰੀ ਮਾਂ ਦੀ ਹੋਣ ਦੀ ਸੀ, ਇਹਨੂੰ ਕੀ ਲੋੜ ਪਈ ਵਿੱਚ ਵਕੀਲ ਬਣ ਕੇ ਆਉਣ ਦੀ?
ਉਹ ਭਰਾਵਾ, ਵਕੀਲ ਨਹੀਂ, ਉਹ ਤਾਂ ਇਸ ਘਰ ਦੀ ਜੱਜ ਬਣੀ ਉਹ। ਉਹ ਨਹੀਂ ਕਿਸੇ ਸੁਣਦੀ, ਨਾ ਉਹਨੂੰ ਕੋਈ ਸਮਝਾ ਸਕਦਾ। ਹੁਣ ਸਿਰ ਤੇ ਚੜੀ ਜਾਂਦੀ ਸਿਰ। ਜਸਵੀਰ ਨੂੰ ਉਹ ਵਕਤ ਯਾਦ ਆ ਕਿ ਜਦੋਂ ਸਿਰ ਤੇ ਵਾਲ ਪੂਰੀ ਤਰ੍ਹਾਂ ਫੜ ਲਏਗੀ ਉਹਦੇ। ਇਹਨੇ ਨਹੀਂ ਸੁਧਰਨਾ, ਨਾ ਉਹਨੇ ਸੁਧਰਨਾ, ਨਾ ਉਹਨੇ ਸੁਧਰਨਾ।
ਉਹ ਦਾਦੀ, ਮੇਰੀ ਗੱਲ ਸੁਣੋ, ਭਾਵੇਂ ਜਿੱਥੇ ਮਰਜ਼ੀ ਵਕੀਲ ਹੋਵੇ ਤੇ ਭਾਵੇਂ ਜਿੱਥੇ ਮਰਜ਼ੀ ਜੱਜ ਹੋਵੇ, ਉਹਨੂੰ ਕਹੋ ਕਿ ਮੇਰੇ ਨਾਲ ਜੇ ਬੁਲਾਉਣਾ ਨਾ ਤੇ ਅਕਲ ਨਾਲ ਬੁਲਾਵੇ, ਨਹੀਂ ਤੇ ਮੈਨੂੰ ਕੋਈ ਲੋੜ ਨਹੀਂ ਬੁਲਾਉਣ ਦੀ ਉਹਨੂੰ।
ਕਾਕਾ, ਮੇਰੇ ਕਹਿਣ ਨਾਲ ਕੁਛ ਨਹੀਂ ਹੋਣਾ ਈ, ਨਾ ਉਹਨੇ ਸੁਧਰਨਾ ਈ। ਮੈਂ ਤਾਂ ਉਹਦੀ ਸੱਸ ਨੂੰ ਜਾ ਕੇ ਕਿਹਾ, ਉਹਦੀ ਕਰਤੂਤਾਂ ਦੱਸ, ਇਹ ਕੁਝ ਕਰਦੀ ਹੈ। ਅਕਲ ਨਾਲ ਬੋਲੇ ਘਰ ਦੇ ਵਿੱਚ ਜਿੰਨਾ ਵੀ ਬੋਲਣਾ। ਜਸਵੀਰ ਨਹੀਂ ਸਮਝਦੀ ਪਈ ਇਸ ਗੱਲ ਨੂੰ। ਉਹੀ ਜਸਵੀਰ ਜਿਹੜੀ ਬੇੜੇ ਅੱਗੇ ਜ਼ਬਾਨ ਨਹੀਂ ਸੀ ਖੋਲਦੀ, ਤਾਂ ਹੁਣ ਚੁੱਪ ਹੀ ਨਹੀਂ ਕਰਦੀ, ਉਹਦੇ ਪਿੱਛੇ ਮੇਰੇ ਨਾਲ ਲੜੀ ਜਾਂਦੀ ਹੈ। ਇਹ ਕੁਛ ਹੈਗਾ ਈ। ਤੇ ਨਾਲੇ ਇੱਕ ਗੱਲ ਹੋਰ ਹੀ, ਤੇਰੀ ਮਾਂ ਜਿੰਨੇ ਮਰਜ਼ੀ ਪੋਚੇ ਪਾਈ ਜੇ, ਪੁੱਤ ਤੂੰ ਮੇਰਾ ਵੈਂ, ਮੈਂ ਤਾਂ ਨਹੀਂ ਆਪਣੀ ਕੁੱਖ ਤੋਂ ਜਨਮ ਦਿੱਤਾ। ਜਨਮ ਦੇਣ ਨਾਲ ਨਹੀਂ ਗੱਲ ਹੁੰਦੀ, ਪਾਲਣ ਨਾਲ ਵੀ ਹੁੰਦਾ ਵਾ। ਜਦੋਂ ਘਰ 'ਚ ਜਰਾ ਗੱਲ ਹੋਣੀ, ਨਿਲ ਨਾਲ ਗੱਲ ਹੋਣੀ, ਮੇਰੇ ਨਾਲ ਗੱਲ ਹੋਣੀ, ਲੜ ਕੇ ਪੇਕੇ ਤੁਰ ਜਾਣਾ। ਇੱਕੋ ਨੂੰ ਗੱਲ ਨਾਲ ਲਾਈ ਫਿਰਦੇ ਸੀ, ਤਿੰਨ ਤੇ ਸੁੱਟ ਦਿੰਦੀ ਸੀ ਇੱਥੇ। ਆਪੇ ਦਾਦੀ ਵੇਖੇ ਨਾ ਵੇਖੇ। ਤੂੰ ਛੋਟਾ ਸੀ ਨਾ, ਉਹ ਤੁਰੀ ਫਿਰਦਾ ਸੀ ਉਂਗਲ ਲਾ ਕੇ। ਤੂੰ ਛੋਟਾ ਸੀ, ਇਹ ਦਾਦੀ ਹੁਣ ਸਾਂਭੇ ਤੇ ਮੈਂ ਸਾਂਭਿਆ ਹੀ ਹੈ। ਮੇਰਾ ਖੂਨ ਸੀ, ਮੈਂ ਸੁੱਟਣਾ ਥੋੜੀ ਸੀ। ਤੇ ਤੇਰੇ ਮਾਮੇ ਜੇ ਕਦੀ ਭੁੱਲ ਭੁਲੇਖੇ ਮਾਂ ਨਾਲ ਤੂੰ ਚਲਾ ਵੀ ਜਾਵੇਂ, ਤੇ ਨਾਲ ਹੀ ਉਹਨਾਂ ਨੇ ਮਾਮੇ ਨੇ ਛੱਡਣ ਆ ਜਾਣਾ, ਇਹ ਸ਼ੈਤਾਨੀ ਬੜੀ ਕਰਦਾ, ਇਹਨੂੰ ਬੁਖਾਰ ਚੜ ਗਿਆ, ਇਹ ਦਾਦੀ ਨੂੰ ਯਾਦ ਕਰਦਾ, ਇਹਨੂੰ ਤੁਸੀਂ ਉਹ ਸਾਂਭੋ। ਉਹ ਤੇ ਰੱਖਦੇ ਹੀ ਨਹੀਂ ਸੀ ਤੈਨੂੰ। ਜਿੰਨਾ ਮਰਜ਼ੀ ਕਹੀ ਜਾਏ ਮੇਰਾ ਵੈ, ਮੇਰਾ ਵੈ, ਨਿਰ ਕਹਿਣਾ ਨਹੀਂ ਮੇਰਾ ਮੇਰਾ ਹੋ ਜਾਂਦਾ। ਉਹਨੂੰ ਪੁੱਛ, ਕਦੀ ਮੇਰੇ ਸਿਰ ਤੇ ਪਿਆਰ ਦਿੱਤਾ ਹੀ? ਕਦੀ ਦਾ ਹੱਥ ਰੱਖਿਆ ਹੀ ਮੇਰੇ ਸਿਰ ਦੇ ਉੱਤੇ? ਤੇ ਮੇਰੀ ਗੱਲ ਸੁਣ, ਇੱਥੇ ਨਾ ਵੈ ਜਾ ਕੇ ਆਪਣੀ ਛੋਟੀ ਮਾਮਾ ਨੂੰ ਕਹਿ ਤੇ ਸਾਰੀਆਂ ਦੀਆਂ ਕਰਤੂਤਾਂ ਦੱਸੀ ਕਿਰਨ ਦੀਆਂ, ਵੀ ਇਹ ਕੁਛ ਕਰਦੀ, ਮੈਨੂੰ ਇੰਨ ਬੋਲਦੀ ਹੈ।
ਕੋਈ ਨਹੀਂ, ਮੈਂ ਕਰ ਲੈਣਾ ਛੋਟੀ ਮੰਮਾ ਨਾਲ ਵੀ ਗੱਲ, ਮੈਨੂੰ ਕਿਹਦਾ ਕਿਹਦਾ ਡਰ ਮਾਰਿਆ।
ਆ ਆਹੋ, ਤੇ ਕਰ ਤੂੰ ਜਾ ਕੇ, ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਆ, ਕੋਈ ਗੱਲ ਨਹੀਂ।
ਕਰਦਾ ਮੈਂ ਗੱਲ ਛੋਟੀ ਮੰਮਾ ਨਾਲ ਹੁਣੇ ਜਾ ਕੇ।
ਸਿਰ ਤੇ ਚੜੀ ਜਾਂਦੀ, ਸਿਰ ਤੇ ਚੜੀ ਜਾਂਦੀ ਹੈ। ਘਰ ਦਾ ਮਾਹੌਲ ਹੀ ਖਰਾਬ ਕਰਤਾ ਜਿਸ ਦਿਨ ਦੀ ਘਰ ਆਈ ਹੈ। ਵੱਡਿਆਂ ਨੂੰ ਅੱਡੇ ਰਹਿਣ ਹੀ ਨਹੀਂ ਦਿੱਤਾ ਇਹਨੇ। ਇੰਨਾ ਡਰਦੀਆਂ ਸੀ ਮੇਰੇ ਕੋਲੋਂ ਇਹ ਸਾਰੀਆਂ।
ਛੋਟੀ ਮੰਮਾ,
ਅਜੇ ਆ ਜਾ, ਆ ਜਾ, ਇੱਧਰ ਬਹਿ ਜਾ, ਆ ਜਾ।
ਛੋਟੀ ਮੰਮਾ, ਉਹ ਬੈਨ ਬੂਨ ਨਹੀਂ ਆ, ਮੈਂ ਇੱਥੇ ਗੱਲ ਕਰਨ ਆਇਆ ਇੱਕ।
ਰਮਾਨ ਨਾਲ ਗੱਲ ਕਰ, ਤੇਰੀ ਛੋਟੀ ਮੰਮਾ ਹੈਗੀ, ਤੂੰ ਬੋਲਣ ਕਿਸ ਤਰ੍ਹਾਂ ਡਿਆ?
ਕੋਈ ਛੋਟੀ ਛੋਟੀ ਮੰਮਾ ਨਹੀਂ, ਇੱਟ ਪੁੱਟਿਆਂ ਦੇ ਇੱਥੇ ਤੁਹਾਡੇ ਘਰ 'ਚ ਰਿਸ਼ਤੇ ਨਿਕਲੰਦੇ ਆ।
ਮੇਰੀ ਗੱਲ ਸੁਣ, ਐਡਾ ਗਰਮ ਹੋਣ ਦੀ ਲੋੜ ਨਹੀਂ। ਜੇ ਤੂੰ ਮੇਰੇ ਨਾਲ ਗੱਲ ਕਰਨੀ ਨਾ, ਤੇ ਗੱਲ ਮੈਂ ਵੀ ਤੇਰੇ ਨਾਲ ਕਰਨਾ ਚਾਹਨੀ ਆ।
ਕਰੋ, ਕਿਹੜੀ ਗੱਲ ਕਰਨੀ ਤੁਸੀਂ?
ਤੂੰ ਦੱਸ, ਤੂੰ ਕਿਹੜੀ ਗੱਲ ਕਰਨੀ ਆ?
ਮੈਂ ਜਿਹੜੀ ਤੁਹਾਡੀ ਆਈ ਨਾ ਨੋ ਕਿਰਨ, ਇਹਦੇ ਬਾਰੇ ਗੱਲ ਕਰਨ ਆਇਆ। ਕਿਤੇ ਮੈਨੂੰ ਉਹ ਮਾਸਾ ਚੰਗੀ ਨਹੀਂ ਲੱਗਦੀ।
ਮੇਰੀ ਗੱਲ ਸੁਣ, ਤੇਰੇ ਮੈਂ ਚਪੇੜ ਮਾਰ ਦਿੰਨੀ ਆ, ਕੋਈ ਅਕਲ ਨਾ ਬੁਲਾ। ਤੇਰਾ ਕੀ ਰਿਸ਼ਤਾ ਉਹਦੇ ਨਾਲ? ਤੂੰ ਬੋਲਣ ਕਿਸ ਤਰ੍ਹਾਂ ਡਿਆ?
ਉਹ ਪਤਾ ਮੈਨੂੰ ਚਾਚੀ ਲੱਗਦੀ ਆ ਉਹ ਮੇਰੀ, ਤੇ ਉਹਨੂੰ ਕਹਿ ਦਿਓ ਜੇ ਮੇਰੇ ਨਾਲ ਰਿਸ਼ਤਾ ਨਿਭਾਉਣਾ ਨਾ ਤਾਂ ਮੈਨੂੰ ਅਕਲ ਨਾਲ ਬੁਲਾਇਆ ਕਰੇ, ਨਹੀਂ ਤੇ ਕੋਈ ਲੋੜ ਨਹੀਂ ਮੈਨੂੰ ਬੁਲਾਉਣ ਦੀ ਉਹਨੂੰ।
ਮੇਰੀ ਗੱਲ ਸੁਣ, ਆ ਜਿਹੜਾ ਤੂੰ ਬਦਮਾਸ਼ਾਂ ਵਾਂਗੂ ਬੋਲਦਾ ਨਾ, ਇਹ ਬਾਹਰ ਆਪਣੇ ਯਾਰਾਂ ਦੋਸਤਾਂ 'ਚ ਬੋਲਿਆ ਕਰ, ਘਰ 'ਚ ਇਹੋ ਜਿਹੀ ਬੋਲੀ ਨਹੀਂ ਬੋਲੀ ਦੀ ਹੁੰਦੀ। ਤੂੰ ਬੋਲਣ ਕਿਸ ਤਰ੍ਹਾਂ ਡਿਆ?
ਜਿੱਦਾਂ ਤੁਸੀਂ ਸੁਣਨ ਦੇ ਜੇ।
ਅਜੇ ਵੈਸੇ ਤੈਨੂੰ ਮੈਂ ਸੱਚ ਦੱਸਾਂ, ਵਾਕਈ ਤੇਰੀ ਦਾਦੀ ਨੇ ਤੈਨੂੰ ਲਾਡ ਪਿਆਰ 'ਚ ਇੰਨਾ ਜ਼ਿਆਦਾ ਵਿਗਾੜਤਾ ਹੈ ਕਿ ਤੈਨੂੰ ਕਿਸੇ ਰਿਸ਼ਤੇ ਦਾ ਪਤਾ ਹੀ ਨਹੀਂ ਕਿ ਕੋਈ ਮੇਰਾ ਕੀ ਲੱਗਦਾ, ਕੀ ਨਹੀਂ ਲੱਗਦਾ। ਬਸ ਤੂੰ ਤਾਂ ਉਹੋ ਹੀ ਗੱਲ ਕਰਦਾ ਜਿਸ ਤਰ੍ਹਾਂ ਤੂੰ ਬਾਹਰ ਆਪਣੇ ਯਾਰਾਂ ਦੋਸਤਾਂ ਨਾਲ ਗੱਲ ਕਰਦਾ। ਤੈਨੂੰ ਕਿਸੇ ਰਿਸ਼ਤੇ ਦਾ ਥੋੜਾ ਬਹੁਤਾ ਲਿਹਾਜ਼ ਨਹੀਂ ਹੈਗਾ।
ਰਿਸ਼ਤੇਦਾਰਾਂ ਨੂੰ ਮੇਰਾ ਬੜਾ ਲਿਹਾਜ਼ ਨਾ, ਕਿਤੇ ਉਹ ਮੇਰੇ ਨਾਲ ਬੜਾ ਪਿਆਰ ਨਾਲ ਬੋਲਦੇ ਸਾਰੇ ਇੱਥੇ ਘਰ 'ਚ।
ਵੇ ਰਿਸ਼ਤੇਦਾਰ ਨਹੀਂ, ਉਹ ਤੇਰੇ ਆਪਣੇ ਆ।
ਰਿਸ਼ਤੇਦਾਰ ਹੀ ਆ, ਕੋਈ ਮੇਰਾ ਇੱਥੇ ਆਪਣਾ ਨਹੀਂ ਹੈਗਾ। ਰਿਸ਼ਤੇਦਾਰ ਵੱਡੇ।
ਅਜੇ ਕਿਉਂ ਤੂੰ ਇਹੋ ਜਿਹੀਆਂ ਗੱਲਾਂ ਕਰਦਾ? ਇੱਕ ਵਾਰੀ ਸਾਰੇ ਪਰਿਵਾਰ ਨੂੰ ਸਮਝਣ ਦੀ ਕੋਸ਼ਿਸ਼ ਤੇ ਕਰ। ਤੈਨੂੰ ਕੀ ਕਹਿਤਾ ਕਿਸੇ ਨੇ?
ਕੋਈ ਮੇਰਾ ਹੈਗਾ ਨਾ ਇਸ ਘਰ 'ਚ ਤਾਂ ਸਿਰਫ ਮੇਰੀ ਦਾਦੀ ਆ ਬਸ, ਮੈਨੂੰ ਹੋਰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ ਇਹ ਘਰ 'ਚ।
ਅਜੇ ਇਹ ਨਾ ਹੋਵੇ ਕਿ ਤੂੰ ਕਿਸੇ ਦਿਨ ਪਛਤਾਵੇਂ। ਤੈਨੂੰ ਮੈਂ ਵੀ ਸਮਝਾਉਂਦੀ ਰਹੀ ਆ, ਤੈਨੂੰ ਸਾਰੀਆਂ ਤੇਰੀਆਂ ਚਾਚੀਆਂ ਤਾਈਆਂ ਸਮਝਾਉਂਦੀਆਂ ਰਹੀਆਂ ਕਿ ਤੂੰ ਕੱਲਾ ਦਾਦੀ ਮਗਰ ਨਾ ਲੱਗ, ਪਰ ਤੂੰ ਦਾਦੀ ਮਗਰ ਲੱਗ ਕੇ ਹਰ ਰਿਸ਼ਤਾ ਭੁੱਲਦਾ ਜਾਣ ਡਿਆ।
ਤੁਸੀਂ ਨਾ ਇੱਕ ਗੱਲ ਉਹਨੂੰ ਕਿਰਨ ਨੂੰ ਸਮਝਾ ਦਿਓ, ਜੋ ਉਹਨੇ ਅੱਜ ਉਹ ਹਰਕਤ ਕੀਤੀ ਨਾ, ਗੱਲ ਮੇਰੀ ਤੇ ਮੇਰੀ ਮਾਂ ਦੀ ਹੋਣ ਡਈ ਸੀ, ਉਹ ਵਿੱਚ ਐਵੇਂ ਵਕੀਲ ਬਣ ਕੇ ਆਈ ਆ ਅੱਗੇ।
ਮੰਨਦਾ ਨਾ ਕਿ ਉਹ ਤੇਰੀ ਮਾਂ ਆ, ਫਿਰ ਮਾਂ ਨੂੰ ਮਾਂ ਸਮਝਣਾ, ਸਮਝਦਾ ਕਿਉਂ ਨਹੀਂ?
ਉਹ ਮਾਂ ਮਾਂ ਬਾਰੇ ਤੁਸੀਂ ਵੀ ਨਾ ਮੈਨੂੰ ਕੋਈ ਲੈਕਚਰ ਦਿਓ। ਜਿੰਨਾ ਕੋ ਮੈਨੂੰ ਪੁੱਤਰ ਸਮਝਦੀ ਆ ਨਾ, ਓਨਾ ਕੁ ਮੈਂ ਉਹਨੂੰ ਆਪਣੀ ਮਾਂ ਸਮਝਦਾ, ਬਸ ਇਸ ਤੋਂ ਵੱਧ ਕੇ ਕੁਛ ਨਹੀਂ ਹੋਰ।
ਅਜੇ ਗੱਲ ਸੁਣ ਤੇ ਜਾ ਮੇਰੀ। ਅਜੇ ਤੇਰੀ ਦਾਦੀ ਨੇ ਇੰਨਾ ਕੁ ਤੇਰੇ ਮਨ 'ਚ ਜ਼ਹਿਰ ਭਰਤਾ ਹੈ ਕਿ ਤੈਨੂੰ ਆਪਣੀ ਮਾਂ ਦਾ ਪਤਾ ਹੀ ਨਹੀਂ ਕਿ ਤੇਰੀ ਮਾਂ ਤੇਰੇ ਨਾਲ ਕਿੰਨਾ ਪਿਆਰ ਕਰਦੀ ਹੈ। ਤੇਰੀ ਮਾਂ ਨੇ ਦੁਨੀਆ ਦੀ ਹਰ ਇੱਕ ਮਾਂ ਆਪਣੇ ਔਲਾਦ ਨਾਲ ਬੜਾ ਪਿਆਰ ਕਰਦੀ ਹੈ।
ਦੀਦੀ, ਇੰਨਾ ਟਾਈਮ ਲਾਈਦਾ ਆਉਣ ਲੱਗਿਆ? ਕਦੋਂ ਦਾ ਫੋਨ ਕੀਤਾ ਤੁਹਾਨੂੰ ਮੈਂ।
ਤੂੰ ਮੈਨੂੰ ਫੋਨ ਕੀਤਾ, ਮੈਂ ਉਸੇ ਵੇਲੇ ਆ ਗਈ ਆ, ਮੈਂ ਉੱਡ ਕੇ ਤੇ ਆ ਨਹੀਂ ਸੀ ਜਾਣਾ। ਅਜੇ ਤੂੰ ਐ ਤੇ ਸੋਚ, ਮੈਂ ਸਹੁਰੇ ਘਰ ਵਾਲੀ ਆ।
ਬਹੋ ਇੱਥੇ।
ਤੈਨੂੰ ਪਤਾ ਮੇਰੀ ਸੱਸ ਕਿੰਨੇ ਨੱਕ ਮੂੰਹ ਵੱਟਣ ਡਈ ਸੀ, ਕਹਿੰਦੀ ਕੱਲ ਤੇ ਤੂੰ ਹੋ ਕੇ ਆਈ ਐ, ਅੱਜ ਕਿਹੜੀ ਐਮਰਜੈਂਸੀ ਤੇਰੇ ਘਰ ਲੱਗੀ, ਤੂੰ ਫੇਰ ਜਾਣਾ। ਪਰ ਤੂੰ ਫੋਨ ਕੀਤਾ, ਮੇਰੇ ਕੋਲ ਰਿਹਾ ਨਹੀਂ ਗਿਆ। ਦੱਸ ਕੀ ਗੱਲ ਆ ਹੁਣ?
ਉਹ ਯਾਰ, ਤਾਂ ਕੀ ਦੱਸਾਂ ਤੁਹਾਨੂੰ ਮੈਂ, ਬੜੇ ਪਵਾੜੇ ਪਾਏ ਹੋਏ ਇਸ ਘਰ ਦੇ ਵਿੱਚ।
ਉਹ ਤੇ ਪਈ ਐ, ਮੈਂ ਜਿਵੇਂ ਇੱਥੇ ਰਹਿ ਕੇ ਨਹੀਂ ਗਈ।
ਆ ਜਿਹੜੀ ਕਿਰਨ ਹੈ ਨਾ, ਨਵੀਂ ਵਿਆਹੀ ਆਈ ਚਾਚੀ ਕੱਲ ਦੀ, ਬੁਰਾ ਹਾਲ ਕੀਤਾ ਉਹਨੂੰ, ਮਸਾ ਅਕਲ ਨਹੀਂ ਉਹਨੂੰ ਬੋਲਣ ਦੀ।
ਹਾਂ। ਆਹੋ। ਕਿਰਨ ਤੇ ਆਪਣੇ ਨੂੰ ਪਤਾ ਨਹੀਂ ਕੀ ਸਮਝਦੀ। ਮੈਂ ਤੇ ਉਹਨੂੰ ਕਹਿੰਨੀ ਆ, ਤੂੰ ਤੇ ਆਪਣੇ ਨੂੰ ਇਸ ਘਰ ਦੀ ਮਹਾਰਾਣੀ ਸਮਝਦੀ ਪਈ ਆ। ਅਜੇ ਮੈਂ ਆਈ ਆ, ਮੈਨੂੰ ਉਹਨੇ ਚੱਜ ਨਾਲ ਨਹੀਂ ਬੁਲਾਇਆ।
ਦੀਦੀ, ਮੇਰੀ ਗੱਲ ਸੁਣੋ, ਆ ਜਿੱਦਾਂ ਅੱਜ ਕਿਰਨ ਨੇ ਮੇਰੇ ਨਾਲ ਬਿਹੇਵ ਕੀਤਾ ਨਾ, ਇਸ ਗੱਲ ਦਾ ਤਾਂ ਮੈਂ ਬਦਲਾ ਜ਼ਰੂਰ ਲੈਣਾ ਇਹਦੇ ਕੋਲ। ਤੇ ਤੁਸੀਂ ਦੱਸੋ, ਇਸ ਗੱਲ 'ਚ ਮੇਰਾ ਸਾਥ ਦਿਓਗੇ?
ਬਦਲਾ? ਬਦਲਾ ਤੇ ਮੈਂ ਵੀ ਉਹਦੇ ਕੋਲੋਂ ਬੜੇ ਚਿਰ ਦਾ ਲੈਣਾ ਚਾਹੁੰਦੀ ਪਈ ਆ। ਕਿਵੇਂ ਉਹਨੇ ਮੇਰਾ ਗੁੱਟ ਫੜਿਆ ਸੀ, ਮੈਂ ਭੁੱਲੀ ਨਹੀਂ ਜੋ ਉਹਨੇ ਮੇਰੇ ਨਾਲ ਕੀਤਾ। ਅਜੇ ਤੈਨੂੰ ਪਤਾ, ਵੀਰਾ ਵੀ ਉਹਦੇ ਇਸ਼ਾਰਿਆਂ ਤੇ ਨੱਚਦਾ। ਹੁਣ ਦੇਖ, ਮੈਂ ਤੇਰੇ ਨਾਲ ਆ, ਮੈਂ ਤੇਰੇ ਨਾਲ ਆ।
ਕੋਈ ਨਹੀਂ, ਦੇਖੀ ਚਲੋ ਹੁਣ ਫਿਰ ਤੁਸੀਂ ਜਿੱਦਾਂ ਜਿੱਦਾਂ ਮੈਂ ਕਹੂੰਗਾ ਨਾ, ਉੱਦਾਂ ਉੱਦਾਂ ਕਰੀ ਜਾਇਓ ਬਸ।
ਅੱਛਾ, ਤੂੰ ਕੁਝ ਸੋਚਿਆ?
ਸੋਚਿਆ ਤਾਂ ਮੈਂ ਬਹੁਤ ਕੁਛ ਆ, ਹੁਣ ਵੇਖਿਓ ਕਿੱਦਾਂ ਇਹਨੂੰ ਦਿਨ 'ਚ ਤਾਰੇ ਦਿਖਾਉਂਦੇ।
ਚੱਲ।
ਦੀਦੀ, ਤੁਸੀਂ ਕਦੋਂ ਆਏ?
ਗੋਲਡੀ, ਮੈਂ ਮੈਂ ਬਸ ਹੁਣੇ ਥੋੜੀ ਦੇਰ ਪਹਿਲਾਂ ਹੀ ਆਈ ਆ। ਮੈਨੂੰ ਨਾ ਜਰਾ ਕੰਮ ਸੀ, ਮੈਂ ਤਾਂ ਆਈ ਆ।
ਚਾਚੂ, ਤੁਹਾਡੇ ਨਾਲ ਗੱਲ ਕਰਨੀ ਇੱਕ ਬਹੁਤ ਜ਼ਰੂਰੀ ਗੱਲ ਹੈ ਮੇਰੀ।
ਕੀ ਗੱਲ ਹੋ ਗਈ? ਬਹਿ ਜਾ, ਆਰਾਮ ਨਾਲ ਗੱਲ ਕਰ ਲਾ।
ਕੰਨ ਕਰੋ ਯਾਰ, ਪਹਿਲਾਂ ਤੁਸੀਂ ਗੱਲ ਸੁਣੋ ਮੇਰੀ।
ਸੀ ਏਸੀ ਹੁੰਦਾ।
ਸਹੀ ਕਿਹਾ, ਏਸੀ 'ਚ ਜਾਨ ਆਂਦੀ।
ਸਹੀ ਗੱਲ ਹੈ। ਤੇ ਇੱਥੇ ਥੱਲੇ ਭਾਵੇਂ ਰੋਟੀ ਵੀ ਨਾ ਮਿਲੇ, ਕੁਛ ਨਾ ਮਿਲੇ, ਬਸ ਸ਼ਾਂਤੀ ਨਾਲ ਸੌ ਜਾਏ ਬੰਦਾ।
ਪਏ ਰਹੋ।
ਨਹੀਂ, ਇੱਥੇ ਮੇਰੇ ਰੂਮ 'ਚ ਉਤਰਾ ਨਾ ਸ਼ਾਂਤੀ ਜ਼ਿਆਦੀ ਹੈ।
ਹੂੰ, ਸਾਡੇ ਸਾਹਿਲ ਦੇ ਰੂਮ 'ਚ ਹੈਗੀ ਉੱਪਰ। ਉਹ ਨਹੀਂ ਨਹੀਂ, ਉਹ ਆਂਦੇ ਜਾਂਦੇ ਰਹਿੰਦੇ ਆ ਨਾ, ਇਸ ਕਰਕੇ।
ਐਂਟਰੀ ਰਹਿੰਦੀ ਹੈ। ਹਾਂ। ਤੇ ਤੁਸੀਂ ਕਹਿਣਾ ਵਾ ਕਿ ਮਾਂ ਆਪਣੇ ਬੱਚਿਆਂ ਲਈ ਆਂਦੀ ਆ, ਉਹ ਗੱਲਾਂ ਛੱਡ ਕਿਰਨ, ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ, ਮੇਰੀ ਗੱਲ ਧਿਆਨ ਦੇ ਨਾਲ ਸੁਣ। ਹਜੇ ਵੀ ਕੁਛ ਨਹੀਂ ਵਿਗੜਿਆ, ਤੂੰ ਆਪਣੀ ਸੱਸ ਤੇ ਆਪਣੇ ਘਰ ਵਾਲੇ ਨੂੰ ਲੈ ਕੇ ਇਸ ਘਰ ਦੇ ਵਿੱਚੋਂ ਅੱਡ ਹੋ ਜਾ, ਕਿਤੇ ਬਾਹਰ ਚਲੀ ਜਾ, ਨਹੀਂ ਤੇ ਇਹ ਨਾ ਹੋਵੇ ਜੋ ਸਾਡਾ ਹਾਲ ਹੋਣ ਦਿਆ ਵਾ ਉਹ ਤੇਰਾ ਵੀ ਹੋਵੇ, ਕਿਉਂਕਿ ਅੱਗੇ ਨੂੰ ਤੁਹਾਡੀ ਫੈਮਿਲੀ ਵਧਣੀ ਆ।
ਚਲੀ ਜਾ। ਤੇ ਉਹ ਤੇਰਾ ਹੋ ਜਾਵੇ।
ਤੇਰੇ ਬੱਚਿਆਂ ਦੇ ਮਨ 'ਚ ਵੀ ਉਹੀ ਸਾਰੇ ਜ਼ਹਿਰ ਘੋਲਣ ਜੋ ਮੇਰੇ ਬੱਚੇ, ਜੋ ਅਜੇ ਦੇ ਮਨ 'ਚ ਇਹਨਾਂ ਨੇ ਘੋਲਿਆ ਵਾ।
ਜੋ ਮੇਰੇ ਬੱਚੇ। ਹੂੰ।
ਇੰਨਾ ਕੁ ਕਰਨਾ ਵਾ।
ਸਟਾਰਟਿੰਗ ਦੱਸੀ।
ਕਿਰਨ, ਤੂੰ ਮੇਰੀ ਗੱਲ ਧਿਆਨ ਨਾਲ ਸੁਣ, ਹਜੇ ਵੀ ਕੁਛ ਨਹੀਂ ਵਿਗੜਿਆ।
ਹਾਂ। ਹੂੰ ਹੂੰ ਹੂੰ।
ਮੈਂ ਕਹਿਣਾ ਮੇਰਾ ਤੁਸੀਂ ਕੱਟ ਲੈ ਕੇ ਲੋਗੇ ਨਾ।
ਹਾਂ।
ਚਲੋ।